ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ Gurmat Sikhiya Kendar Mithapur Jalandhar ਵਿਖੇ ਜੋ ਆਪਣੀ ਹਫ਼ਤੇ ਦੇ ਵਿੱਚ ਇੱਕ ਦਿਨ ਖੂਨ ਸ਼ਹੀਦਾਂ ਦਾ ਇਤਿਹਾਸ ਕਿਤਾਬ ਦੀ ਕਲਾਸ ਲੱਗਦੀ ਹੈ, ਉਹ ਆਪਾਂ ਅੱਜ ਲਾ ਰਹੇ ਹਾਂ ਤੇ ਆਪਾਂ ਇਤਿਹਾਸ ਪੜ੍ਹ ਰਹੇ ਸਾਂ ਭਾਈ ਮਨੀ ਸਿੰਘ ਜੀ ਦਾ। ਸਾਰੇ ਵਿਦਿਆਰਥੀ ਜਿੱਥੋਂ ਵੀ ਆਪਾਂ ਇਤਿਹਾਸ ਦੀ ਲੜੀ ਨੂੰ ਸ਼ੁਰੂ ਕਰਨਾ ਤੇ ਉੱਥੇ ਧਿਆਨ ਦਿਓ ਤੇ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨ ਵਿੱਚ ਆਪਾਂ ਪੜ੍ਹਿਆ ਸੀ ਸੰਨ ਸਤਾਰਾਂ ਸੌ ਅਠੱਤੀ ਇੱਕ ਸੱਤ ਤਿੰਨ ਅੱਠ ਦੀ ਦੀਵਾਲੀ ਨੂੰ ਭਾਈ ਮਨੀ ਸਿੰਘ ਜੀ ਨੇ ਇਕੱਠ ਕਰਨ ਦੀ ਸੋਚੀ। ਉਹਨਾਂ ਨੇ ਕਿਹਾ ਸੀ ਆਪਾਂ ਸਤਾਰਾਂ ਸੌ ਅਠੱਤੀ ਵਾਲੀ ਦੀਵਾਲੀ ਤੇ ਇਕੱਠ ਕਰਨਾ ਹੈ, ਸਿੱਖ ਸਾਰੇ ਇਕੱਠੇ ਹੋਣਗੇ। ਜ਼ਕਰੀਆ ਖਾਨ ਨੇ ਇਸ ਸ਼ਰਤ ਉੱਤੇ ਇਜਾਜ਼ਤ ਦਿੱਤੀ ਸੀ ਕਿ ਪੰਜ ਹਜ਼ਾਰ ਰੁਪਏ ਕਰ ਵਜੋਂ ਤਾਰੇ ਜਾਣਗੇ। ਕਰ ਕੀ ਹੁੰਦਾ ਭਲਾ? ਟੈਕਸ। ਤੁਸੀਂ ਤਾਂ ਇਕੱਠ ਕਰ ਸਕਦੇ ਹੋ ਜੇ ਤੁਸੀਂ ਟੈਕਸ ਵਜੋਂ ਕਿੰਨੇ ਪੈਸੇ ਦਿਓਗੇ? ਪੰਜ ਹਜ਼ਾਰ। ਤੁਹਾਨੂੰ ਇਕੱਠ ਕਰਨ ਦੇ ਵੀ ਪੈਸੇ ਦੇਣੇ ਪੈਣਗੇ। ਭਾਈ ਸਾਹਿਬ ਨੇ ਪ੍ਰਵਾਨ ਕੀਤਾ ਕਿਉਂਕਿ ਉਹ ਹਰ ਹੀਲੇ ਇਕੱਠ ਕਰਨਾ ਬਹੁਤ ਜ਼ਰੂਰੀ ਸਮਝਦੇ ਸੀ। ਭਾਈ ਮਨੀ ਸਿੰਘ ਜੀ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਪੰਜ ਹਜ਼ਾਰ ਲੈ ਲਿਓ, ਪਰ ਅਸੀਂ ਇਕੱਠ ਜ਼ਰੂਰ ਕਰਾਂਗੇ। ਉਹਨਾਂ ਦਾ ਖਿਆਲ ਸੀ ਕਿ ਰੁਪਏ ਸਰਬੱਤ ਖਾਲਸਾ ਦੇ ਜੁੜਨ ਸਮੇਂ ਆਸਾਨੀ ਨਾਲ ਇਕੱਠੇ ਹੋ ਜਾਣਗੇ। ਭਾਈ ਮਨੀ ਸਿੰਘ ਨੂੰ ਪਤਾ ਸੀ ਕਿ ਜਦੋਂ ਸਾਰੇ ਇਕੱਠੇ ਹੋਣਗੇ ਸਿੱਖ ਤਾਂ ਪੰਜ ਹਜ਼ਾਰ ਤਾਂ ਵੈਸੇ ਹੀ ਇਕੱਠੇ ਹੋ ਜਾਣੇ ਆ ਤੇ ਆਪਾਂ ਉਹਨਾਂ ਵਿੱਚੋਂ ਇਹਨਾਂ ਨੂੰ ਪੰਜ ਹਜ਼ਾਰ ਰੁਪਇਆ ਦੇ ਦਿਆਂਗੇ। ਦੂਸਰੇ ਪਾਸੇ ਜ਼ਕਰੀਆ ਖਾਂ ਵੀ ਤਾਕ ਵਿੱਚ ਸੀ। ਜ਼ਕਰੀਆ ਖਾਂ ਵੀ ਇਸ ਉਡੀਕ ਵਿੱਚ ਸੀਗਾ। ਸਿੱਖਾਂ ਦੇ ਇਕੱਠ ਨੂੰ ਉਹ ਜਾਲ ਵਿੱਚ ਆਇਆ ਇੱਕ ਸ਼ਿਕਾਰ ਸਮਝਦਾ ਸੀ ਕਿ ਸਿੱਖ ਜਦੋਂ ਇਕੱਠੇ ਹੋਣਗੇ ਤੇ ਮੇਰੇ ਵਾਸਤੇ ਸ਼ਿਕਾਰ ਕਰਨ ਦਾ ਸੌਖਾ ਸਮਾਂ ਹੈ ਜਦੋਂ ਇਕੱਠੇ ਹੋਣਗੇ। ਉਸ ਦੀ ਵਿਉਂਤ ਇਹ ਸੀ ਕਿ ਜੁੜੇ ਖਾਲਸੇ ਨੂੰ ਦੀਵਾਲੀ ਵਾਲੀ ਰਾਤ ਘੇਰ ਕੇ ਤੋਪਾਂ ਨਾਲ ਉਡਾ ਦਿੱਤਾ ਜਾਏ। ਉਦਾਂ ਤੇ ਦੇਖੋ ਸਿੱਖ ਲੱਭ ਲੱਭ ਕੇ ਮਾਰਨੇ ਉਹਨੂੰ ਔਖੇ ਸੀਗੇ, ਕੋਈ ਕਿਤੇ ਸੀ ਕੋਈ ਕਿਤੇ ਸੀ। ਉਹਨੂੰ ਪਤਾ ਸੀ ਕਿ ਦੀਵਾਲੀ ਵਾਲੀ ਰਾਤ ਨੂੰ ਸਾਰੇ ਇਕੱਠੇ ਹੋਣਗੇ, ਅਸੀਂ ਸਾਰੇ ਪਾਸੇ ਤੋਂ ਘੇਰਾ ਪਾ ਲਵਾਂਗੇ ਤੇ ਘੇਰਾ ਪਾ ਕੇ ਉਹਨਾਂ ਨੂੰ ਤੋਪਾਂ ਨਾਲ ਉਡਾ ਦਿਆਂਗੇ। ਭਾਈ ਮਨੀ ਸਿੰਘ ਨੇ ਉਸ ਦੀਵਾਲੀ ਵਾਸਤੇ ਉਚੇਚੇ ਹੁਕਮਨਾਮੇ ਵੀ ਭੇਜੇ ਸਨ। ਇਹਦਾ ਮਤਲਬ ਕੀ ਹੈ ਭਲਾ? ਉਚੇਚੇ ਹੁਕਮਨਾਮੇ ਭੇਜੇ ਸੀ, ਹਾਂ, ਇਕੱਠੇ ਹੋਣ ਵਾਸਤੇ ਸੱਦੇ ਭੇਜੇ ਸੀ ਉਹਨਾਂ ਨੂੰ। ਮਤਲਬ ਜਿੱਥੇ ਜਿੱਥੇ ਵੀ ਸਿੱਖ ਰਹਿੰਦੇ ਸੀ ਉਹਨਾਂ ਨੂੰ ਇਹ ਹੁਕਮਨਾਮਾ ਭੇਜਿਆ ਸੀ ਕਿ ਤੁਸੀਂ ਸਪੈਸ਼ਲ ਸਾਰਿਆਂ ਨੇ ਇਕੱਠੇ ਹੋਣਾ ਹੈ ਤੇ ਦੀਵਾਲੀ ਵਾਲੀ ਰਾਤ ਤੁਸੀਂ ਉੱਥੇ ਪਹੁੰਚਣਾ ਹੈ। ਜ਼ਕਰੀਆ ਖਾਨ ਦੀ ਇਹ ਚਾਲ ਇਹ ਸੀ ਕਿ ਦੀਵਾਨ ਲਖਪਤ ਰਾਏ ਨੂੰ ਭਾਰੀ ਫੌਜ ਦੇ ਕੇ ਰਾਮ ਤੀਰਥ ਭੇਜਿਆ ਜਾਏ। ਜ਼ਕਰੀਆ ਖਾਨ ਦੀ ਇੱਕ ਚਾਲ ਸੀ ਕੀ ਚਾਲ ਸੀ ਕਿ ਜਿਹੜਾ ਉਹਦਾ ਦੀਵਾਨ ਹੈ ਲਖਪਤ ਰਾਏ, ਉਹਨੂੰ ਬਹੁਤ ਭਾਰੀ ਫੌਜ, ਭਾਰੀ ਫੌਜ ਦਾ ਮਤਲਬ ਹੁੰਦਾ ਹੈ ਕਿ ਬਹੁਤ ਜ਼ਿਆਦਾ ਗਿਣਤੀ ਵਿੱਚ ਸੈਨਾ ਨੂੰ ਭੇਜਣਾ, ਰਾਮ ਤੀਰਥ ਭੇਜਿਆ ਜਾਏ, ਭਾਵ ਅੰਮ੍ਰਿਤਸਰ ਭੇਜਿਆ ਜਾਏ ਤੇ ਦੀਵਾਲੀ ਦੀ ਰਾਤ ਨੂੰ ਹਮਲਾ ਬੋਲ ਕੇ ਸਿੱਖਾਂ ਦੀ ਕਤਲੇਆਮ ਕੀਤੀ ਜਾਏ। ਕਿ ਮੈਂ ਲਖਪਤ ਰਾਏ ਦੀ ਡਿਊਟੀ ਲਾ ਦਿੰਨਾ ਆ, ਉਹ ਭਾਰੀ ਫੌਜ ਲੈ ਕੇ ਜਾਏਗਾ ਤੇ ਉਹ ਉਸ ਰਾਤ ਨੂੰ ਕੀ ਕਰੇਗਾ? ਸਿੱਖਾਂ ਉੱਤੇ ਹਮਲਾ ਬੋਲ ਕੇ ਤੇ ਕਤਲੇਆਮ ਕਰੇਗਾ ਸਿੱਖਾਂ ਦੀ। ਸਮਝ ਆ ਰਹੀ ਹੈ?
Yes sir.
ਔਖਾ ਤਾਂ ਨਹੀਂ ਕੁਝ ਵੀ? ਹਾਂ, ਪੂਰਾ ਧਿਆਨ ਆਪਣਾ ਉੱਥੇ ਰੱਖਿਓ ਜਿੱਥੇ ਆਪਾਂ ਪੜ੍ਹ ਰਹੇ ਹਾਂ, ਮੈਂ ਵਿੱਚੋਂ ਤੁਹਾਨੂੰ ਪੁੱਛ ਲੈਣਾ। ਦੀਵਾਲੀ ਦੀ ਰਾਤ ਨੂੰ ਹਮਲਾ ਬੋਲ ਕੇ ਸਿੱਖਾਂ ਦੀ ਕਤਲੇਆਮ ਕੀਤੀ ਜਾਏ। ਫੌਜਾਂ ਇਕੱਠੀਆਂ ਹੁੰਦੀਆਂ ਦੇਖ ਕੇ ਅਤੇ ਸੂਹ ਮਿਲਣ ਤੇ ਭਾਈ ਮਨੀ ਸਿੰਘ ਨੇ ਸਿੱਖਾਂ ਨੂੰ ਦੌੜਾਇਆ ਕਿ ਰਸਤੇ ਵਿੱਚ ਹੀ ਸਿੰਘਾਂ ਨੂੰ ਰੋਕ ਦਿੱਤਾ ਜਾਏ। ਜਦੋਂ ਭਾਈ ਮਨੀ ਸਿੰਘ ਨੂੰ ਸੂਹ ਮਿਲੀ ਨਾ ਕਿ ਜ਼ਕਰੀਆ ਖਾਨ ਨੇ ਤੇ ਹੁਣ ਆਹ ਕੰਮ ਕਰਨਾ ਹੈ, ਜ਼ਕਰੀਆ ਖਾਨ ਨੇ ਤਾਂ ਹੁਣ ਸੋਚਿਆ ਕਿ ਸਿੱਖਾਂ ਦੀ ਕਤਲੇਆਮ ਕਰਨੀ ਆ, ਮਤਲਬ ਇਹ ਪੰਜ ਹਜ਼ਾਰ ਰੁਪਇਆ ਟੈਕਸ ਲੈ ਕੇ ਵੀ ਸਿੱਖਾਂ ਨੂੰ ਮਾਰਨਾ ਚਾਹੁੰਦਾ ਹੈ ਇਕੱਠੇ ਹੋਏ ਵੇਖ ਕੇ। ਫਿਰ ਭਾਈ ਮਨੀ ਸਿੰਘ ਜੀ ਨੇ ਕੁਝ ਸਿੱਖ ਭੇਜੇ ਆ ਔਰ ਕੁਝ ਸਿੰਘਾਂ ਨੂੰ ਦੌੜਾਇਆ। ਦੌੜਾਉਣ ਤੋਂ ਭਾਵ ਉਹਨਾਂ ਨੂੰ ਤੋਰਿਆ, ਭਜਾਇਆ ਕਿ ਤੁਸੀਂ ਜਾਓ, ਰਸਤੇ ਵਿੱਚ ਜਿੱਥੇ ਵੀ ਸਿੰਘ ਮਿਲਦੇ ਆ ਜਿਹੜੇ ਆ ਰਹੇ ਨੇ ਦੀਵਾਲੀ ਵਾਸਤੇ, ਉਹਨਾਂ ਨੂੰ ਰੋਕ ਦਿਓ ਵੀ ਭਾਈ ਮਨੀ ਸਿੰਘ ਜੀ ਨੇ ਕਿਹਾ ਆਪਾਂ ਇਕੱਠ ਨਹੀਂ ਕਰਨਾ, ਠੀਕ ਹੈ, ਉਹਨਾਂ ਨੂੰ ਜਾ ਕੇ ਰੋਕ ਦਿਓ। ਫਿਰ ਵੀ ਸਾਰੇ ਸਿੱਖ ਰੋਕੇ ਨਾ ਜਾ ਸਕੇ ਤੇ ਚੋਖਾ ਇਕੱਠ ਹੋ ਗਿਆ। ਚੋਖਾ ਕੀ ਹੁੰਦਾ ਭਲਾ? ਹਾਂ, ਜ਼ਿਆਦਾ ਇਕੱਠ ਹੋ ਗਿਆ, ਮਤਲਬ ਕਿ ਰੋਕਣ ਤੋਂ ਬਾਅਦ ਵੀ ਸਾਰੇ ਰੁਕੇ ਨਹੀਂ ਹੈ, ਫਿਰ ਵੀ ਬਹੁਤ ਇਕੱਠ ਹੋ ਗਿਆ। ਚਾਲ ਅਨੁਸਾਰ ਲਖਪਤ ਰਾਏ ਨੇ ਹਮਲਾ ਕਰ ਦਿੱਤਾ। ਜੋ ਉਹਨਾਂ ਨੇ ਆਪਣੀ ਵਿਉਂਤ ਬਣਾਈ ਸੀ, ਚਾਲ ਸੀਗੀ, ਉਹਦੇ ਮੁਤਾਬਕ ਲਖਪਤ ਰਾਏ ਨੇ ਹਮਲਾ ਕਰ ਦਿੱਤਾ। ਦੀਵਾਨ ਨਾ ਲੱਗ ਸਕਿਆ। ਜਿਹੜਾ ਦੀਵਾਨ ਲੱਗਣਾ ਸੀ ਨਾ, ਜਿਹੜਾ ਮਤਲਬ ਕਿ ਉੱਥੇ ਜੋ ਵੀ ਵਿਚਾਰਾਂ ਹੋਣੀਆਂ ਸੀ, ਉਹ ਦੀਵਾਨ ਜਿਹੜਾ ਆ ਨਹੀਂ ਲੱਗ ਸਕਿਆ, ਉਹ ਇਕੱਠ ਨਹੀਂ ਹੋ ਸਕਿਆ। ਤੇ ਕਈ ਇਸ਼ਨਾਨ ਕਰਦੇ ਹੀ ਸ਼ਹੀਦ ਕਰ ਦਿੱਤੇ ਗਏ। ਮਤਲਬ ਜਿਹੜਾ ਉਹਨਾਂ ਨੇ ਸਰਬੱਤ ਖਾਲਸੇ ਦਾ ਇਕੱਠ ਕਰਨਾ ਸੀ ਉਹ ਨਹੀਂ ਹੋਇਆ, ਤੇ ਕਈ ਕੀ ਸੀਗੇ, ਇਸ਼ਨਾਨ ਕਰਦੇ ਹੀ ਸ਼ਹੀਦ ਕਰ ਦਿੱਤੇ ਗਏ। ਕਈ ਤਾਂ ਵਿਚਾਰੇ ਇਸ਼ਨਾਨ ਕਰ ਰਹੇ ਸੀ, ਉਹਨਾਂ ਨੂੰ ਉੱਥੇ ਸ਼ਹੀਦ ਕਰ ਦਿੱਤਾ ਗਿਆ। ਅਤੇ ਕਈ ਇਸ਼ਨਾਨ ਕਰਕੇ ਨਿਕਲਦੇ ਹੀ ਪਰਕਰਮਾ ਵਿੱਚ ਹੀ ਖਤਮ ਕਰ ਦਿੱਤੇ ਗਏ। ਕਈ ਇਸ਼ਨਾਨ ਕਰਕੇ ਬਾਹਰ ਨਿਕਲੇ ਸੀ ਤੇ ਬਾਹਰ ਜਿਹੜੀਆਂ ਪਰਕਰਮਾ ਹੁੰਦੀਆਂ ਆ ਚਾਰ ਦੀਵਾਰੀ, ਚਾਰ ਪਾਸੇ ਸਰੋਵਰ ਦੇ, ਉਹ ਕੰਢੇ ਤੇ ਸੀਗੇ, ਬਾਹਰ-ਬਾਹਰ ਖਲੋਤੇ ਸੀ ਤੇ ਉੱਥੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਭਾਈ ਮਨੀ ਸਿੰਘ ਜੀ ਨੇ ਰੋਸ ਮਨਾਇਆ ਤੇ ਹਕੂਮਤ ਦੇ ਕਰਮੀਆਂ ਕਰਮਚਾਰੀਆਂ ਕੋਲ ਸਾਜ਼ਿਸ਼ ਦੀ ਨਿਖੇਧੀ ਭੇਜੀ। ਭਾਈ ਮਨੀ ਸਿੰਘ ਜੀ ਨੇ ਰੋਸ ਮਨਾਇਆ।
ਤੇ ਹਕੂਮਤ ਦੇ ਕਰਮਚਾਰੀਆਂ ਕੋਲ ਉਹਨਾਂ ਨੂੰ ਇਹ ਦੱਸਿਆ ਕਿ ਦੇਖੋ, ਇਹਨਾਂ ਨੇ ਸਾਜ਼ਿਸ਼ ਦੇ ਤਹਿਤ ਆਹ ਕੰਮ ਕੀਤਾ ਹੈ। ਭਾਈ ਮਨੀ ਸਿੰਘ ਜੀ ਨੇ ਰੋਸ ਜਤਾਇਆ ਵੀ ਇਹਨਾਂ ਨੇ ਚੰਗਾ ਨਹੀਂ ਕੀਤਾ, ਪਰ ਉਲਟਾ ਜ਼ਕਰੀਆ ਖਾਨ ਨੇ ਪੰਜ ਹਜ਼ਾਰ ਰੁਪਏ ਦੀ ਮੰਗ ਕੀਤੀ। ਫਿਰ ਵੀ ਜ਼ਕਰੀਆ ਖਾਨ ਨੇ ਪੰਜ ਹਜ਼ਾਰ ਦੀ ਮੰਗ ਕੀਤੀ। ਭਾਈ ਮਨੀ ਸਿੰਘ ਜੀ ਨੇ ਕਿਹਾ ਕਿ ਇਕੱਠ ਤਾਂ ਹੋ ਨਹੀਂ ਸਕਿਆ, ਰੁਪਏ ਕਿਸ ਗੱਲ ਦੇ? ਠੀਕ ਹੈ ਜੀ, ਰੁਪਏ ਕਿਉਂ ਦੇਣੇ ਸੀ? ਕਿ ਜੇਕਰ ਉੱਥੇ ਇਕੱਠ ਹੁੰਦਾ, ਸਰਬੱਤ ਖਾਲਸਾ ਜੁੜਦਾ, ਜੇਕਰ ਸਿੱਖ ਇਕੱਠੇ ਹੁੰਦੇ ਤਾਂ ਦੇਣੇ ਸੀ। ਜਦੋਂ ਇਕੱਠ ਤੇ ਹੋਇਆ ਨਹੀਂ ਹੈ, ਚਾਲ ਬਣਾ ਲਈ ਵੀ ਘੇਰ ਲਿਆ ਜਾਏ ਤੇ ਉਹਨਾਂ ਨੂੰ ਮਾਰ ਦਿੱਤਾ ਜਾਏ। ਜਦੋਂ ਇਕੱਠ ਕਰਕੇ ਜਿੰਨੇ ਕੁ ਇਕੱਠੇ ਹੋਏ ਸੀ ਉਹਨਾਂ ਦਾ ਕਤਲੇਆਮ ਕਰ ਦਿੱਤਾ, ਉਹਨਾਂ ਨੂੰ ਸ਼ਹੀਦ ਕਰ ਦਿੱਤਾ, ਤੇ ਫਿਰ ਵੀ ਮਨੀ ਸਿੰਘ ਕੀ ਕਹਿੰਦਾ ਹੈ? ਮਨੀ ਸਿੰਘ ਨੂੰ ਕੀ ਕਿਹਾ ਜਾਂਦਾ ਜ਼ਕਰੀਆ ਖਾਨ ਵੱਲੋਂ ਵੀ ਮੈਂ ਤਾਂ ਇਕੱਠ ਕਰਨ ਦੇ ਕਿੰਨੇ ਪੈਸੇ ਮੰਗੇ ਸੀ? ਪੰਜ ਹਜ਼ਾਰ, ਤੇ ਉਹ ਪੰਜ ਹਜ਼ਾਰ ਰੁਪਇਆ ਜਿਹੜਾ ਆ ਉਹ ਦਿੱਤਾ ਜਾਏ। ਤੇ ਮਨੀ ਸਿੰਘ ਜੀ ਨੇ ਅੱਗੋਂ ਕਿਹਾ, ਭਾਈ ਮਨੀ ਸਿੰਘ ਜੀ ਨੇ ਕਿਹਾ ਵੀ ਇਕੱਠ ਤਾਂ ਹੋਇਆ ਨਹੀਂ ਹੈ, ਪੈਸੇ ਤਾਂ ਤੁਸੀਂ ਇਕੱਠ ਵਾਸਤੇ ਲੈਣੇ ਸੀ, ਜਦੋਂ ਇਕੱਠ ਨਹੀਂ ਹੋਇਆ ਫਿਰ ਤੁਹਾਨੂੰ ਕਿਸ ਗੱਲ ਦੇ ਪੈਸੇ ਦਿੱਤੇ ਜਾਣ? ਭਾਈ ਮਨੀ ਸਿੰਘ ਜੀ ਨੂੰ ਗ੍ਰਿਫਤਾਰ ਕਰਕੇ ਲਾਹੌਰ ਦਰਬਾਰ ਪੇਸ਼ ਕੀਤਾ ਗਿਆ। ਠੀਕ ਹੈ ਜੀ, ਭਾਈ ਮਨੀ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਤੋਂ ਭਾਵ ਫੜ ਕੇ ਆਪਣੀ ਰਿਆਸਤ ਵਿੱਚ ਲੈ ਕੇ ਜਾਣਾ, ਆਪਣੀ ਹਿਰਾਸਤ ਵਿੱਚ ਲੈ ਕੇ ਜਾਣਾ, ਤੇ ਉਹਨਾਂ ਨੇ ਉੱਥੇ ਦਰਬਾਰ 'ਚ ਪੇਸ਼ ਕੀਤਾ ਲਾਹੌਰ। ਜ਼ਕਰੀਆ ਖਾਨ ਨੇ ਇਸਲਾਮ ਕਬੂਲ ਕਰਨ ਲਈ ਕਿਹਾ ਅਤੇ ਜੁਰਮਾਨਾ ਨਾ ਤਾਰਨ ਦੀ ਸੂਰਤ ਵਿੱਚ ਬੰਦ-ਬੰਦ ਕੱਟਣ ਦਾ ਹੁਕਮ ਦਿੱਤਾ। ਜ਼ਕਰੀਆ ਖਾਨ ਨੇ ਪਹਿਲਾਂ ਕੀ ਕਿਹਾ? ਤੁਸੀਂ ਇਸਲਾਮ ਧਰਮ ਨੂੰ ਕਬੂਲ ਕਰ ਲਵੋ, ਤੁਸੀਂ ਇਸਲਾਮ ਧਰਮ ਵਿੱਚ ਆ ਜਾਓ। ਤੇ ਫਿਰ ਕਿਹਾ ਤੁਸੀਂ ਜਿਹੜਾ ਜੁਰਮਾਨਾ ਨਹੀਂ ਦਿੱਤਾ ਉਹਦੇ ਕਰਕੇ ਤੁਹਾਨੂੰ ਬੰਦ-ਬੰਦ ਕਟਾਉਣਾ ਪਏਗਾ। ਕਿਸੇ ਬੱਚੇ ਨੂੰ ਪਤਾ ਹੈ ਬੰਦ-ਬੰਦ ਕਟਾਉਣਾ ਕੀ ਹੁੰਦਾ ਹੈ? ਬੰਦ-ਬੰਦ ਕਟਾਉਣਾ।
ਹੌਲੀ ਹੌਲੀ ਕਰਕੇ ਕੀ ਸਰੀਰ ਦੇ ਟੋਟੇ ਟੋਟੇ ਕਰ ਦੇਣੇ।
ਸ਼ਿਵ ਦੇਵੀ, ਸ਼ਾਬਾਸ਼। ਸਤਵੀਰ ਸਿੰਘ,
ਜੀ, ਹੌਲੀ ਹੌਲੀ ਕੱਟਣਾ ਸਰੀਰ ਨੂੰ।
ਸਰੀਰ ਦੇ ਮਤਲਬ ਕਿ ਬਹੁਤ ਛੋਟੇ-ਛੋਟੇ ਕੱਟ ਕਰਨੇ। ਬੈਠ ਜਾ। ਬੰਦ ਤੋਂ ਭਾਵ ਆ ਜਿਵੇਂ ਆਪਣੀਆਂ ਉਂਗਲ ਦੇ ਪੋਟੇ ਆ ਨਾ, ਆ ਤਿੰਨ ਬਣੇ ਹੋਏ ਆ, ਕਿ ਇੰਨਾ ਇੰਨਾ ਸਰੀਰ ਨੂੰ ਕੱਟਣਾ, ਬਿਲਕੁਲ ਥੋੜਾ ਥੋੜਾ ਕਰਕੇ ਸਜ਼ਾ ਦੇਣੀ, ਥੋੜੇ ਥੋੜੇ ਕੱਟ ਲਾਉਣੇ। ਤੇ ਹੁਣ ਇਹ ਸਜ਼ਾ ਉਹਨਾਂ ਨੂੰ ਕਿਹਾ ਜੇ ਤੁਸੀਂ ਜੁਰਮਾਨਾ ਨਹੀਂ ਤਾਰਿਆ ਤਾਂ ਇਹਦੇ ਕਰਕੇ ਤੁਹਾਨੂੰ ਬੰਦ-ਬੰਦ ਕੱਟਣ ਦਾ ਹੁਕਮ ਹੈ। ਭਾਈ ਮਨੀ ਸਿੰਘ ਜੀ ਨੇ ਸ਼ਹਾਦਤ ਕਬੂਲ ਕਰਦੇ ਹੋਏ ਕਿਹਾ ਕਿ ਕਈ ਜੀਵਨ ਸਿੱਖੀ ਤੋਂ ਵਾਰਨ ਲਈ ਤਿਆਰ ਹਾਂ। ਠੀਕ ਹੈ, ਮੈਂ ਕਈ ਜੀਵਨ ਸਿੱਖੀ ਤੋਂ ਵਾਰਨ ਲਈ ਤਿਆਰ ਹਾਂ। ਜਿਵੇਂ ਆਪਾਂ ਪਿਛਲੇ ਦਿਨਾਂ 'ਚ ਵੀ ਇਤਿਹਾਸ ਪੜ੍ਹਿਆ ਸੀ ਕਿ ਮਤਲਬ ਦੁਨਿਆਵੀ ਸਵਰਗ ਦੀ ਤੁਸੀਂ ਗੱਲ ਕਰਦੇ ਹੋ, ਤੁਸੀਂ ਸਵਰਗਾਂ ਦੀ ਗੱਲ ਕਰਦੇ ਹੋ, ਤੇ ਮੈਂ ਆਪਣੇ ਗੁਰੂ ਦੇ ਉੱਤੋਂ ਤਾਂ ਕਰੋੜਾਂ ਸਵਰਗ ਵੀ ਵਾਰਨ ਵਾਸਤੇ ਤਿਆਰ ਹਾਂ। ਠੀਕ ਹੈ, ਉਸੇ ਤਰ੍ਹਾਂ ਕਹਿੰਦੇ ਮੈਂ ਉਹਨਾਂ ਨੇ ਸ਼ਹਾਦਤ ਨੂੰ ਕਬੂਲ ਕਰਦਿਆਂ ਕਿਹਾ ਕਿ ਮੈਂ ਤਾਂ ਕਈ ਜੀਵਨ, ਇਹ ਤਾਂ ਇੱਕ ਜੀਵਨ ਹੈ ਨਾ, ਜਦੋਂ ਬੰਦਾ ਇਸ ਦੁਨੀਆ ਤੋਂ ਚਲੇ ਗਿਆ, ਖਤਮ ਹੋ ਗਿਆ, ਮੈਨੂੰ ਕਈ ਜੀਵਨ ਮਿਲਣ, ਮੈਨੂੰ ਵਾਰ-ਵਾਰ ਦੁਨੀਆ ਤੇ ਭੇਜਿਆ ਜਾਵੇ ਤਾਂ ਮੈਂ ਫਿਰ ਵੀ ਕੀ ਕਰਾਂ, ਹਰ ਵਾਰ ਸਿੱਖੀ ਤੋਂ ਆਪਣਾ ਜੀਵਨ ਵਾਰ ਦਿਆਂ। ਮੈਂ ਫਿਰ ਵੀ ਚਾਹਣਾ ਵੀ ਹਰ ਵਾਰ ਮੈਂ ਸ਼ਹੀਦ ਹੋ ਕੇ ਜਾਵਾਂ, ਮੈਨੂੰ ਮਾਣ ਮਹਿਸੂਸ ਹੋਏਗਾ। ਮੈਂ ਵਾਰ-ਵਾਰ ਇਸ ਸਿੱਖੀ ਤੋਂ ਆਪਣੇ ਆਪ ਨੂੰ ਵਾਰ ਕੇ ਜਾਵਾਂ, ਮੈਂ ਇਸ ਵਾਸਤੇ ਤਿਆਰ ਹਾਂ। ਕਾਜੀ ਨੇ ਬੰਦ-ਬੰਦ ਕੱਟਣ ਦਾ ਹੁਕਮ ਸੁਣਾਇਆ ਤੇ ਸ਼ਾਹੀ ਕਿਲੇ ਦੇ ਲਾਗੇ ਮੈਦਾਨ ਵਿੱਚ ਬੰਦ-ਬੰਦ ਕੱਟਣ ਲਈ ਲੈ ਗਏ। ਕਾਜੀ ਨੇ ਬੰਦ-ਬੰਦ ਕੱਟਣ ਦਾ ਕੀ ਸੁਣਾਇਆ? ਹੁਕਮ। ਹੁਕਮ ਤੋਂ ਭਾਵ ਕਿ ਇਹ ਹੁਣ ਹੁਕਮ ਹੈ ਤੇ ਇਹਨਾਂ ਨੂੰ ਬੰਦ-ਬੰਦ ਕੱਟ ਦਿੱਤਾ ਜਾਵੇ, ਹੁਣ ਇਹਨਾਂ ਦੀ ਕੋਈ ਵੀ ਸਜ਼ਾ ਮਾਫ ਨਹੀਂ ਹੈ। ਸ਼ਾਹੀ ਕਿਲੇ ਦੇ ਲਾਗੇ ਮੈਦਾਨ ਵਿੱਚ ਬੰਦ-ਬੰਦ ਕੱਟਣ ਲਈ ਲੈ ਗਏ। ਭਾਈ ਮਨੀ ਸਿੰਘ ਜੀ ਨੇ ਹੱਸ ਕੇ ਕਬੂਲ ਕੀਤਾ। ਭਾਈ ਮਨੀ ਸਿੰਘ ਜੀ ਫਿਰ ਵੀ ਡੋਲੇ ਨਹੀਂ ਹੈ। ਭਾਈ ਮਨੀ ਸਿੰਘ ਜੀ ਦੇ ਕਈ ਸਾਥੀਆਂ ਨੂੰ ਵੀ ਸਖਤ ਸਜ਼ਾਵਾਂ ਦਿੱਤੀਆਂ ਗਈਆਂ। ਭਾਈ ਮਨੀ ਸਿੰਘ ਜੀ ਦੇ ਕਈ ਸਾਥੀ ਸੀ, ਉਹਨਾਂ ਨੂੰ ਵੀ ਸਜ਼ਾਵਾਂ ਦਿੱਤੀਆਂ ਗਈਆਂ। ਭਾਈ ਦੀਵਾਨ ਸਿੰਘ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਆਪ ਦਾ ਸ਼ਹੀਦ ਗੰਜ ਲਾਹੌਰ ਕਿਲੇ ਕਿਲੇ ਪਾਸ ਹੈ। ਠੀਕ ਹੈ, ਆਪ ਦਾ ਸ਼ਹੀਦ ਜਿੱਥੇ ਉਹਨਾਂ ਦੀ ਸ਼ਹੀਦੀ ਹੋਈ ਉਹ ਕਿੱਥੇ ਹੈ? ਸ਼ਹੀਦ ਗੰਜ ਲਾਹੌਰ ਦੇ ਕਿਲੇ ਦੇ ਪਾਸ ਹੈ। ਠੀਕ ਹੈ, ਆਪ ਦੀ ਸ਼ਹਾਦਤ ਨੇ ਹਰ ਸਿੱਖ ਵਿੱਚ ਗੁੱਸਾ ਤੇ ਜੋਸ਼ ਦੀ ਲਹਿਰ ਭਰ ਦਿੱਤੀ। ਕਹਿੰਦੇ ਜਦੋਂ ਬੰਦ-ਬੰਦ ਕੱਟਣਾ ਸ਼ੁਰੂ ਹੋਇਆ ਨਾ, ਜਿਹੜੇ ਜਲਾਦ ਸੀ ਉਹ ਪਤਾ ਕੀ ਕਹਿੰਦੇ ਆ? ਜਲਾਦ ਆਏ, ਜੋ ਵੀ ਉਹਨਾਂ ਕੋਲ ਤਿੱਖੇ ਹਥਿਆਰ ਸੀ ਲੈ ਕੇ ਆਏ। ਹੁਣ ਉਹਨਾਂ ਨੇ ਕੀ ਕੀਤਾ, ਅਹ ਭਾਈ ਮਨੀ ਸਿੰਘ ਜੀ ਨੂੰ ਬਿਠਾਇਆ ਤੇ ਕਹਿੰਦੇ ਵੀ ਸਾਨੂੰ ਹੁਕਮ ਹੋਇਆ ਅਸੀਂ ਤੁਹਾਨੂੰ ਬੰਦ-ਬੰਦ ਕੱਟਣਾ ਹੈ। ਉਹਨਾਂ ਨੇ ਭਾਈ ਮਨੀ ਸਿੰਘ ਜੀ ਦੇ ਨਾ ਹੱਥਾਂ ਤੋਂ ਵਾਰ ਕਰਨਾ ਸ਼ੁਰੂ ਕੀਤਾ। ਭਾਈ ਮਨੀ ਉਹਨਾਂ ਨੂੰ ਮਤਲਬ ਕਿ ਉਹ ਆਏ ਤਾਂ ਬੰਦ-ਬੰਦ ਕੱਟਣ ਵਾਸਤੇ ਸੀ, ਪਰ ਉਹਨਾਂ ਨੇ ਬੰਦ-ਬੰਦ ਕੱਟਣ ਦੀ ਬਜਾਏ ਜਿਹੜਾ ਉਹਨਾਂ ਕੋਲ ਹਥਿਆਰ ਸੀ ਉਹਨਾਂ ਦੂਰ-ਦੂਰ ਰੱਖਣਾ ਸ਼ੁਰੂ ਕੀਤਾ। ਭਾਈ ਮਨੀ ਸਿੰਘ ਜੀ ਨੇ ਉਹਨਾਂ ਨੂੰ ਪਹਿਲਾਂ ਸਵਾਲ ਕੀਤਾ, ਕਹਿੰਦੇ ਤੁਸੀਂ ਕੀ ਕੀ ਕਰਨ ਵਾਸਤੇ ਆਏ ਹੋ? ਕਹਿੰਦੇ ਸਾਨੂੰ ਹੁਕਮ ਹੋਇਆ ਵੀ ਤੁਹਾਨੂੰ ਸ਼ਹੀਦ ਕਰਨਾ ਤੇ ਤੁਹਾਨੂੰ ਕਿਸ ਤਰ੍ਹਾਂ ਕਰਨਾ ਹੈ, ਬੰਦ-ਬੰਦ ਕੱਟ ਕੇ। ਭਾਈ ਮਨੀ ਸਿੰਘ ਜੀ ਕਹਿੰਦੇ ਮੈਨੂੰ ਵੀ ਹੁਕਮ ਹੋਇਆ ਆਪਣੇ ਅਕਾਲ ਪੁਰਖ ਵੱਲੋਂ, ਆਪਣੇ ਗੁਰੂ ਵੱਲੋਂ ਵੀ ਤੂੰ ਵੀ ਜਾ ਕੇ ਸ਼ਹੀਦੀ ਦੇ, ਪਰ ਡੋਲਣਾ ਨਹੀਂ ਹੈ। ਠੀਕ ਹੈ, ਬੰਦ ਜੇ ਤੁਸੀਂ ਬੰਦ-ਬੰਦ ਕੱਟਣ ਵਾਸਤੇ ਤਿਆਰ ਹੋ ਤੇ ਮੈਂ ਵੀ ਬੰਦ-ਬੰਦ ਕਟਾਉਣ ਵਾਸਤੇ ਤਿਆਰ ਹਾਂ। ਤੁਸੀਂ ਵੀ ਆਪਣੇ ਹੁਕਮਰਾਨਾਂ ਦਾ ਹੁਕਮ ਮੰਨਣਾ ਹੈ ਤੇ ਮੈਂ ਵੀ ਆਪਣੇ ਗੁਰੂ ਦਾ ਹੁਕਮ ਮੰਨਣਾ ਹੈ। ਜੇ ਤੁਸੀਂ ਨਹੀਂ ਡੋਲਦੇ ਤੇ ਮੈਂ ਵੀ ਨਹੀਂ ਡੋਲਦਾ, ਪਰ ਮੈਨੂੰ ਅੱਜ ਇੱਕ ਗੱਲ ਲੱਗਦੀ ਹੈ ਤੁਸੀਂ ਡੋਲ ਰਹੇ ਹੋ। ਉਹ ਜਲਾਦ ਕਹਿੰਦੇ ਕਿੱਦਾਂ? ਭਾਈ ਮਨੀ ਸਿੰਘ ਜੀ ਕਹਿੰਦੇ ਤੁਹਾਨੂੰ ਪਤਾ ਹੈ ਬੰਦ-ਬੰਦ ਕਿੱਥੋਂ ਕੱਟੀਦਾ? ਉਹ ਕਹਿੰਦੇ ਵੀ ਅਹ ਪਤਾ ਹੈ, ਅਸੀਂ ਤਾਂ ਹੀ ਤਾਂ ਕੱਟਣ ਲੱਗੇ ਆ।
ਤੇ ਭਾਈ ਮਨੀ ਸਿੰਘ ਜੀ ਕਹਿੰਦੇ ਨਹੀਂ, ਬੰਦ ਬੰਦ ਕੱਟਣ ਵਾਸਤੇ ਇੱਥੋਂ ਵਾਰ ਸਟਾਰਟ ਨਹੀਂ ਹੁੰਦਾ, ਬੰਦ ਬੰਦ ਕੱਟਣ ਲਈ ਤਾਂ ਇੱਥੋਂ ਵਾਰ ਕਰਨਾ ਪੈਂਦਾ ਹੈ, ਠੀਕ ਹੈ। ਮਤਲਬ ਸਗੋਂ ਭਾਈ ਮਨੀ ਸਿੰਘ ਜੀ ਉਹਨਾਂ ਨੂੰ ਸਿਖਾ ਰਹੇ ਆ ਵੀ ਮੈਂ ਤੁਹਾਨੂੰ ਦੱਸਦਾ ਬੰਦ ਬੰਦ ਕਿਵੇਂ ਕੱਟੀਦਾ ਹੈ, ਤੁਸੀਂ ਤਾਂ ਸਿਰਫ ਆਪਣਾ ਜੋ ਤੁਹਾਨੂੰ ਹੁਕਮ ਦਿੱਤਾ ਹੈ, ਤੁਸੀਂ ਤਾਂ ਬਸ ਜੜ ਵੱਢ ਕੇ ਪਾਸੇ ਹੋ ਚੱਲੇ ਹੋ, ਤੁਸੀਂ ਤਾਂ ਜਲਦੀ ਨਾਲ ਮਤਲਬ ਕਿ ਬੰਦ ਬੰਦ ਕੱਟਣ ਲਈ ਤਿਆਰ ਹੋ, ਪਰ ਤੁਹਾਨੂੰ ਅਸਲ ਵਿੱਚ ਬੰਦ ਕੱਟਣਾ ਨਹੀਂ ਆਉਂਦਾ, ਸਰੀਰ ਦੇ ਵੱਧ ਤੋਂ ਵੱਧ ਟੋਟੇ ਕਰਨੇ ਆ ਤੇ ਉਹਦੇ ਨਾਲ ਹੋਏਗਾ ਕਿ ਤੁਸੀਂ ਹੁਣ ਬੰਦ ਬੰਦ ਕੱਟਿਆ। ਤੇ ਕਹਿੰਦੇ ਉਹ ਵੀ ਹੈਰਾਨ ਹੋ ਗਏ ਵੀ ਕਿੱਦਾਂ ਦੇ ਇਨਸਾਨ ਨੇ ਹਨਾ, ਵੀ ਕਿੱਥੇ ਤਾਂ ਇੱਥੋਂ ਵਾਰ ਕੀਤਾ ਤੇ ਛੇਤੀ ਕੱਟਿਆ ਜਾਣਾ ਸੀ, ਕਿੱਥੇ ਕਿੰਨੇ ਤਸੀਹੇ ਹੋਰ ਮਿਲਣੇ ਨੇ, ਬਿਲਕੁਲ ਬਰੀਕੀ ਨਾਲ ਕੱਟਿਆ ਗਿਆ ਤਾਂ। ਪਰ ਭਾਈ ਮਨੀ ਸਿੰਘ ਜੀ ਉਹਨਾਂ ਨੂੰ ਵੀ ਸਿਖਾ ਰਹੇ ਵੀ ਮੈਂ ਤੁਹਾਨੂੰ ਦੱਸਦਾ ਆ ਬੰਦ ਬੰਦ ਕਿਵੇਂ ਕੱਟਿਆ ਜਾਏਗਾ। ਕਹਿੰਦੇ ਭਾਈ ਮਨੀ ਸਿੰਘ ਜੀ ਦੇ ਕਈ ਸਾਥੀਆਂ ਨੂੰ ਅਹ, ਸਜ਼ਾਵਾਂ ਦਿੱਤੀਆਂ ਗਈਆਂ ਤੇ ਆਪ ਦਾ ਸ਼ਹੀਦਗੰਜ ਲਾਹੌਰ ਦੇ ਕਿਲੇ ਪਾਸੇ ਆਪ ਦੀ ਸ਼ਹਾਦਤ ਨੇ ਹਰ ਸਿੱਖਾਂ ਵਿੱਚ ਗੁੱਸਾ ਤੇ ਜੋਸ਼ ਦੀ ਲਹਿਰ ਭਰ ਦਿੱਤੀ। ਕਈ ਸਿੱਖਾਂ ਦੇ ਵਿੱਚ ਜੋਸ਼ ਦੀ ਲਹਿਰ ਭਰੀ। ਕਿਸ ਨੇ ਭਰੀ? ਆਪ ਜੀ ਦੀ ਸ਼ਹਾਦਤ ਨੇ। ਇਤਿਹਾਸ ਗਵਾਹ ਹੈ ਕਿ ਸਿੱਖ ਕੌਮ ਜਿੱਥੇ ਅੰਤਾਂ ਦੀ ਦਿਆਲੂ ਕੌਮ ਹੈ, ਉੱਥੇ ਹੈਂਕੜਬਾਜ਼ ਜ਼ਾਲਮ ਨੂੰ ਵੀ ਬਖਸ਼ਦੀ ਨਹੀਂ ਹੈ। ਕਹਿੰਦੇ ਇਤਿਹਾਸ ਗਵਾਹ ਹੈ ਸਿੱਖ ਕੌਮ ਜਿੱਥੇ ਅੰਤਾਂ ਦੀ ਦਿਆਲੂ, ਅੰਤਾਂ ਦੀ ਦਿਆਲੂ ਮੀਨਸ ਕਈਆਂ ਮਤਲਬ ਦਇਆ ਕਰਨ ਵਾਲੇ, ਠੀਕ ਹੈ, ਕਈਆਂ ਤੇ ਦਇਆ ਕਰਨ ਵਾਲੇ, ਜਿੱਥੇ ਉਹ ਅੰਤਾਂ ਦੀ ਦਇਆ ਕਰਨ ਵਾਲੇ ਨੇ ਤੇ ਉੱਥੇ ਨਾਲ ਇਹ ਵੀ ਹੈ ਕਿ ਉਹ ਕਿਸੇ ਕਿਸੇ ਦੇ ਹੈਕੜਬਾਜ਼ ਜ਼ਾਲਮ ਨੂੰ ਬਖਸ਼ਦੀ ਨਹੀਂ ਹੈ, ਜਿਹੜਾ ਆਕੜ ਵਿੱਚ ਹੋਵੇ, ਹੰਕਾਰ ਵਿੱਚ ਹੋਵੇ ਨਾ, ਮੈਂ ਐਦਾਂ ਕਰ ਦਿਆਂਗਾ। ਤੇ ਗੁਰੂ ਦੇ ਸਿੱਖ ਕਦੇ ਡਰੇ ਨਹੀਂ, ਉਹ ਕਹਿੰਦੇ ਤੂੰ ਜਿਵੇਂ ਕਰਨਾ ਚਾਹਣਾ ਨਾ, ਤੂੰ ਤਾਂ ਕੀ ਕਰੇਂਗਾ, ਅਸੀਂ ਤੈਨੂੰ ਦੱਸਦੇ ਹਾਂ ਕਿਵੇਂ ਕਰਨਾ, ਹਨਾ। ਕਿਉਂਕਿ ਅਹ, ਅਸੀਂ ਵੇਖਦੇ ਹਾਂ ਇਤਿਹਾਸ ਵਿੱਚ ਕਿੰਨੇ ਆਪਾਂ ਇਤੇ ਕਿੰਨਿਆਂ ਦਾ ਇਤਿਹਾਸ ਪੜ੍ਹ ਕੇ ਆਏ ਹਾਂ ਸ਼ਹੀਦਾਂ ਦਾ, ਕਿੰਨਿਆਂ ਨੇ ਕਿਹਾ ਸੀਗਾ ਅਹ ਕਿਸੇ ਨੂੰ ਕਿਸੇ ਤਰੀਕੇ ਨਾਲ ਸ਼ਹੀਦ ਕੀਤਾ ਜਾਂਦਾ ਹੈ, ਹਰ ਇੱਕ ਵਾਸਤੇ ਨਵੀਂ ਸਜ਼ਾ ਲੱਭੀ ਜਾਂਦੀ ਆ। ਤੇ ਉਦੋਂ ਵੀ ਰੱਬ ਅਹ ਜਿਹੜੇ ਆਪਣੇ ਰੱਬੀ ਪਿਆਰੇ ਹੋਏ ਗੱਲ ਕਹਿੰਦੇ ਸੀਗੇ, ਜ਼ਾਲਮੋ ਤੁਹਾਡੇ ਕੋਲੋਂ ਸਜ਼ਾਵਾਂ ਮੁੱਕ ਜਾਣਗੀਆਂ, ਪਰ ਸ਼- ਪਰ ਸ਼ਹੀਦੀਆਂ ਦੇਣ ਵਾਲੇ ਕਦੇ ਵੀ ਨਹੀਂ ਮੁੱਕਣੇ। ਤੁਹਾਡੇ ਕੋਲ ਸਜ਼ਾਵਾਂ ਮੁੱਕ ਜਾਣੀਆਂ, ਤੁਸੀਂ ਨਵੀਆਂ ਨਵੀਆਂ ਲੱਭ ਕੇ ਲਿਆਉਂਦੇ ਹੋ ਤੇ ਜਿਹੜੇ ਸਾਡੇ ਨੇ ਉਹ ਨਵੀਆਂ ਨਵੀਆਂ ਸਜ਼ਾਵਾਂ ਭੁਗਤਣ ਵਾਸਤੇ ਭੱਜ ਕੇ ਆਉਂਦੇ, ਜਿਵੇਂ ਤੁਸੀਂ ਕਰਨਾ ਕਰੋ, ਪਰ ਅਸੀਂ ਡਰਨ ਵਾਲੇ ਨਹੀਂ ਆ। ਕਹਿੰਦੇ ਇਸ ਕਰਕੇ ਕਿਸੇ ਵੀ ਜ਼ਾਲਮ ਨੂੰ ਬਖਸ਼ਦੀ ਨਹੀਂ ਹੈ, ਉਹ ਤੇ ਜ਼ਾਲਮਾਂ ਨੂੰ ਆਪ ਦੱਸਦੀ ਹੈ। ਜਿੰਨੀਆਂ ਵੀ ਸ਼ਹੀਦੀਆਂ ਹੋਈਆਂ ਉਹਨਾਂ ਦਾ ਬਦਲਾ ਲਏ ਬਗੈਰ ਖਾਲਸਾ ਟਲਿਆ ਨਹੀਂ।
ਜਿਨ੍ਹਾਂ ਜਿਨ੍ਹਾਂ ਨੇ ਵਾਰ ਕੀਤਾ, ਜਿਨ੍ਹਾਂ ਜਿਨ੍ਹਾਂ ਦੇ ਰਾਜ ਦੇ ਵਿੱਚ, ਜਿਨ੍ਹਾਂ ਜਿਨ੍ਹਾਂ ਦੀ ਸਰਕਾਰ ਦੇ ਵਿੱਚ ਵਾਰ ਹੋਏ ਸਿੱਖਾਂ ਤੇ, ਸਿੱਖਾਂ ਨੇ ਥੋੜੇ ਥੋੜੇ ਦਿਨਾਂ ਵਿੱਚ ਹੀ ਉਹਨਾਂ ਤੋਂ ਬਦਲੇ ਲੈ ਲਏ। ਇਸ ਲਈ ਜ਼ਰੂਰੀ ਸੀ ਜਿਨ੍ਹਾਂ ਹਥਿਆਰੀਆਂ ਦਾ ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਵਿੱਚ ਹੱਥ ਸੀ, ਉਹਨਾਂ ਨੂੰ ਉਹਨਾਂ ਦੇ ਕੀਤੇ ਦਾ ਫਲ ਭੁਗਤਾਇਆ ਜਾਏ। ਠੀਕ ਹੈ ਜੀ। ਜਿਹੜੇ ਜਿਹੜੇ ਹੱਥ ਸੀ ਵਿੱਚ, ਜਿਨ੍ਹਾਂ ਜਿਨ੍ਹਾਂ ਨੇ ਹੱਥ ਦਿੱਤਾ, ਜਿਨ੍ਹਾਂ ਜਿਨ੍ਹਾਂ ਨੇ ਵਿੱਚ ਸਲਾਹਾਂ ਦਿੱਤੀਆਂ, ਜਿਨ੍ਹਾਂ ਜਿਨ੍ਹਾਂ ਨੇ ਆਪਣੀ ਰਾਏ ਮਸ਼ਵਰਾ ਦਿੱਤਾ ਵੀ ਆਪਾਂ ਇਦਾਂ ਕਰਨਾ, ਤੇ ਕਹਿੰਦੇ ਵੀ ਉਹ ਸਾਰਿਆਂ ਨੂੰ ਉਹਨਾਂ ਦੀ ਕੀਤੀ ਦਾ ਫਲ ਮਿਲਣਾ ਜ਼ਰੂਰੀ ਸੀ, ਮਤਲਬ ਮਿਲਣਾ ਚਾਹੀਦਾ ਸੀਗਾ। ਤੇ ਫਿਰ ਕੀ ਹੋਇਆ? ਇਸ ਲਈ ਸਭ ਤੋਂ ਪਹਿਲਾਂ ਸਰਦਾਰ ਅੱਗੜ ਸਿੰਘ, ਜੋ ਭਾਈ ਮਨੀ ਸਿੰਘ ਜੀ ਦੇ ਭਤੀਜੇ ਸਨ। ਭਤੀਜੇ ਕੀ ਹੁੰਦੇ ਆ? ਭਰਾ ਦਾ ਬੇਟਾ, ਠੀਕ ਹੈ। ਤੇ ਨਾਂ ਕੀ ਹੈ? ਸਰਦਾਰ ਅੱਗੜ ਸਿੰਘ। ਕਿੰਨਾ ਦਾ ਭਤੀਜਾ ਹੈ? ਭਾਈ
ਮਨੀ ਸਿੰਘ ਜੀ ਦਾ।
ਤੇ ਉਹਨੇ ਦਿਨ ਦਿਹਾੜੇ ਮੋਮਨ ਖਾਨ ਨੂੰ ਕਤਲ ਕਰ ਦਿੱਤਾ, ਕਿਉਂਕਿ ਮੋਮਨ ਖਾਨ ਦਾ ਵੀ ਵਿੱਚ ਹੱਥ ਸੀ। ਉਹਨੇ ਮੋਮਨ ਖਾਨ ਦਾ ਕਤਲ ਕਰਤਾ। ਹੁਣ ਇੱਕ ਨੂੰ ਤੇ ਉਹਨੇ ਗੱਡੀ ਚੜਾਤਾ, ਪਰ ਅਜੇ ਵੀ ਦੋ ਵੱਡੇ ਹਥਿਆਰੇ ਸਮਦ ਖਾਨ ਅਤੇ ਜ਼ਕਰੀਆ ਖਾਨ ਬਾਕੀ ਸੀ। ਕਹਿੰਦੇ ਦੋ ਹੋਰ ਸੀ, ਸਮਦ ਖਾਨ ਤੇ ਜ਼ਕਰੀਆ ਖਾਨ। ਇਹ ਅਬਦੁਲ ਸਮਦ ਖਾਨ ਯੂਸਫਜ਼ਈ ਕਰਕੇ ਮਸ਼ਹੂਰ ਸੀ, ਮਤਲਬ ਇਹਦਾ ਅਸਲ ਨਾਂ ਕੁਝ ਹੋਰ ਸੀ, ਠੀਕ ਹੈ। ਜਿਸ ਨੇ ਭਾਈ ਮਨੀ ਸਿੰਘ ਜੀ ਨੂੰ ਕਾਫੀ ਕਸ਼ਟ ਦਿੱਤੇ ਸਨ। ਇਹਨਾਂ ਨੇ ਭਾਈ ਮਨੀ ਸਿੰਘ ਜੀ ਨੂੰ ਕਾਫੀ ਕਸ਼ਟ ਦਿੱਤੇ। ਸਿੱਖ ਪੰਥ ਦੇ ਮਹਾਨ ਜਥੇਦਾਰ ਨਵਾਬ ਕਪੂਰ ਸਿੰਘ ਦੇ ਇੱਕ ਜਥੇ ਨਾਲ ਸਮਦ ਖਾਨ ਦੀ ਮੁੱਠ ਭੇੜ ਹੋ ਗਈ। ਸਿੱਖ ਪੰਥ ਦੇ ਮਹਾਨ ਜਥੇਦਾਰ, ਜਥੇਦਾਰ ਦਾ ਨਾਮ ਕੀ ਹੈ? ਨਵਾਬ ਕਪੂਰ ਸਿੰਘ। ਨਵਾਬ
ਕਪੂਰ ਸਿੰਘ
ਦੇ ਇੱਕ ਜਥੇ ਨਾਲ ਸਮਦ ਖਾਨ ਦੀ ਮੁੱਠ ਭੇੜ ਹੋ ਗਈ। ਮੁੱਠ ਭੇੜ ਦਾ ਮਤਲਬ ਕੀ ਹੁੰਦਾ ਹੈ? ਹਾਂ, ਲੜਾਈ ਹੋ ਗਈ, ਠੀਕ ਹੈ, ਹੱਥੋਂ ਵੱਖੀ ਹੋ ਗਏ। ਸਮਦ ਖਾਨ ਪਕੜਿਆ ਗਿਆ। ਸਮਦ ਖਾਨ ਸੀ ਜਿਹੜਾ, ਉਹ ਪਕੜਿਆ ਗਿਆ। ਸਮਦ ਖਾਨ ਨੇ ਕਾਫੀ ਕਸ਼ਟ ਵੀ ਦਿੱਤੇ ਸੀ ਤੇ ਸਮਦ ਖਾਨ ਹੁਣ ਪਕੜਿਆ ਗਿਆ। ਉਸ ਨੂੰ ਰੱਸਿਆਂ ਨਾਲ ਜਕੜ ਕੇ ਘੋੜਿਆਂ ਦੇ ਮਗਰ ਬੰਨ੍ਹ ਦਿੱਤਾ ਗਿਆ ਤੇ ਘੋੜਿਆਂ ਨੂੰ ਖੂਬ ਦੌੜਾਇਆ ਗਿਆ। ਰੱਸਿਆਂ ਨਾਲ ਬੰਨ੍ਹ ਕੇ, ਰੱਸਿਆਂ ਦੇ ਨਾਲ ਚੰਗੀ ਤਰ੍ਹਾਂ ਕੱਸ ਪਾ ਕੇ, ਜਕੜ ਕੇ ਤੇ ਘੋੜਿਆਂ ਦੇ ਮਗਰ ਉਹਨੂੰ ਬੰਨ੍ਹ ਦਿੱਤਾ ਗਿਆ। ਬੰਨ੍ਹ ਕੇ ਤੇ ਘੋੜਿਆਂ ਨੂੰ ਖੂਬ ਦੌੜਾਇਆ ਗਿਆ। ਜਿੱਦਾਂ ਘੋੜੇ ਤੇਜ਼ ਦੌੜਦੇ ਸੀ, ਉਦਾਂ ਉਹ ਥੱਲੇ ਰਗੜਿਆ ਜਾਂਦਾ ਸੀ। ਇਸ ਤਰ੍ਹਾਂ ਇਸ ਅਪਰਾਧੀ ਨੂੰ ਸਜ਼ਾ ਦਿੱਤੀ ਗਈ। ਸਮਦ ਖਾਨ ਦੀ ਮੌਤ ਨੂੰ ਵੇਖ ਕੇ ਦੂਸਰੇ ਅਪਰਾਧੀ ਜ਼ਕਰੀਆ ਖਾਨ ਨੂੰ ਸਮਝ ਪੈ ਚੁੱਕੀ ਸੀ ਕਿ ਖਾਲਸੇ ਨੇ ਇੱਕ ਦਿਨ ਉਸ ਦਾ ਵੀ ਬੁਰਾ ਹਾਲ ਕਰਨਾ ਹੈ। ਹੁਣ ਜ਼ਕਰੀਆ ਖਾਨ ਨੂੰ ਪਤਾ ਲੱਗ ਗਿਆ ਸੀ, ਜੇ ਉਹਦੇ ਨਾਲ ਇਦਾਂ ਹੋ ਸਕਦਾ ਹੈ ਤੇ ਮੇਰੀ ਵਾਰੀ ਵੀ ਆਉਣ ਵਾਲੀ ਹੈ, ਮੇਰੇ ਨਾਲ ਵੀ ਇਹਨਾਂ ਨੇ ਇਦਾਂ ਹੀ ਕਰਨਾ ਹੈ, ਇੱਕ ਦਿਨ ਉਸ ਦਾ ਵੀ ਬੁਰਾ ਹਾਲ ਕਰਨਾ ਹੈ। ਇਸ ਡਰ ਨਾਲ ਉਹਨੇ ਕਿਲੇ ਤੋਂ ਬਾਹਰ ਨਿਕਲਣਾ ਬੰਦ ਕਰ ਦਿੱਤਾ। ਠੀਕ ਹੈ ਜੀ।
ਹੁਣ ਉਹਦਾ ਮਤਲਬ ਉਹਨੂੰ ਏਦਾਂ ਹੋਇਆ ਵੀ ਹੁਣ ਮੈਂ ਬਾਹਰ ਨਾ ਨਿਕਲਾਂ, ਮੈਂ ਕੇਵਲ ਅੰਦਰ ਹੀ ਰਵਾਂ। ਅੰਤ ਇਸ ਪਾਪੀ ਦੀ ਵੀ ਸਤਾਰਾਂ ਸੌ ਪੰਤਾਲੀ ਈਸਵੀ ਵਿੱਚ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਸਿਰ ਤੇ ਮਰਵਾ ਕੇ ਮੌਤ ਹੋ ਗਈ ਸੀ। ਅੰਤ ਇਸ ਪਾਪੀ ਦੀ ਮੌਤ ਕਦੋਂ ਹੋਈ? ਸਤਾਰਾਂ ਸੌ ਪੰਤਾਲੀ ਈਸਵੀ ਨੂੰ, ਠੀਕ ਹੈ। ਭਾਈ ਤਾਰੂ ਸਿੰਘ ਜੀ ਦੀ ਜੁੱਤੀ ਸਿਰ ਤੇ ਮਰਵਾ ਕੇ ਮੌਤ ਹੋਈ। ਆਖਰ ਨੂੰ ਮਰਨਾ ਤੇ ਹੈ, ਪਰ ਮੌਤ ਕਿੱਦਾਂ ਦੀ ਆਈ? ਸਾਰੀ ਜ਼ਿੰਦਗੀ ਅਹ ਦੂਸਰਿਆਂ ਨੂੰ ਕਸ਼ਟ ਦਿੱਤੇ, ਸਾਰੀ ਜ਼ਿੰਦਗੀ ਦੂਸਰਿਆਂ ਨੂੰ ਦੁਖੀ ਕੀਤਾ ਤੇ ਆਪ ਵੀ ਦੁਨੀਆ ਤੋਂ ਦੁਖੀ ਹੋ ਕੇ ਗਿਆ। ਭਾਈ ਮਨੀ ਸਿੰਘ ਜੀ ਸ਼ਹੀਦ ਦਾ ਸਮੁੱਚਾ ਜੀਵਨ ਇੱਕ ਅਦੁੱਤੀ ਤੇ ਅਮੋਲਕ ਵਿਰਸਾ ਹੈ, ਠੀਕ ਹੈ। ਮਤਲਬ ਬੜਾ ਬੜਾ ਕੁਛ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਕੀਤਾ ਤੇ ਅਮੋਲਕ ਜਿਹਦਾ ਅਸੀਂ ਕੋਈ ਮੁੱਲ ਹੀ ਨਹੀਂ ਦੇ ਸਕਦੇ, ਠੀਕ ਹੈ। ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ, ਗਿਆਰਾਂ ਭਰਾ, ਦਸ ਪੁੱਤਰਾਂ ਵਿੱਚੋਂ ਸੱਤ ਪੁੱਤਰ ਤੇ ਕਈ ਪੋਤਰੇ। ਕਿੰਨੇ ਪਰਿਵਾਰ ਦੇ ਮੈਂਬਰ ਵੇਖੋ ਸ਼ਹੀਦ ਹੋਇਆ? ਗਿਆਰਾਂ ਭਰਾ। ਕਿੰਨੇ ਭਰਾ?
ਗਿਆਰਾਂ।
ਤੇ ਪੁੱਤਰ ਕਿੰਨੇ? ਦਸ ਪੁੱਤਰਾਂ ਵਿੱਚੋਂ ਕਿੰਨੇ ਪੁੱਤਰ ਹੋਏ? ਸੱਤ ਪੁੱਤਰ ਤੇ ਕਈ ਪੋਤਰੇ, ਠੀਕ ਹੈ। ਪੋਤਰਿਆਂ ਦੀ ਗਿਣਤੀ ਨਹੀਂ ਲਿਖੀ ਹੋਈ ਕਿ ਕਈ ਪੋਤਰੇ। ਸਿੱਖੀ ਸਿਦਕ ਨੂੰ ਨਿਭਾਉਂਦਾ ਹੋਇਆ ਸ਼ਹੀਦੀ ਪ੍ਰਾਪਤ ਕਰ ਗਿਆ। ਭਾਈ ਸਾਹਿਬ ਦੀ ਅਦੁੱਤੀ ਘਾਲਣਾ ਸਿੱਖ ਪੰਥ ਲਈ ਹਮੇਸ਼ਾ ਹੀ ਚਾਨਣ ਮੁਨਾਰੇ ਦਾ ਕੰਮ ਦਿੰਦੀ ਰਹੇਗੀ। ਮਤਲਬ ਸਾਨੂੰ ਉਹਨਾਂ ਦੇ ਜੀਵਨ ਤੋਂ ਚਾਨਣ ਰਸਤਾ ਮਿਲਦਾ ਰਹੇਗਾ, ਚਾਨਣ ਮੁਨਾਰਾ, ਠੀਕ ਹੈ। ਉਹ ਸਾਨੂੰ ਹਮੇਸ਼ਾ ਉਹਨਾਂ ਦਾ ਜੀਵਨ ਸਿੱਖਿਆ ਦਿੰਦਾ ਰਹੇਗਾ। ਭਾਈ ਮਨੀ ਸਿੰਘ, ਹੁਣ ਭਾਈ ਮਨੀ ਸਿੰਘ ਜੀ ਦੇ ਇਤਿਹਾਸ ਤੋਂ ਜਿੰਨਾ ਕੁ ਅਸੀਂ ਅੱਜ ਪੜ੍ਹਿਆ ਨਾ, ਪਹਿਲਾਂ ਤਾਂ ਵੇਖੋ ਮਤਲਬ ਉਹਨਾਂ ਸਮਿਆਂ ਦੇ ਵਿੱਚ ਆਪਣੇ ਸਾਥੀ ਦਾ ਜਾਂ ਕਿਸੇ ਦਾ ਹੁਕਮ ਮੰਨਣ ਨੂੰ ਕਿੰਨੀ ਪਹਿਲ ਦਿੱਤੀ ਜਾਂਦੀ ਸੀ, ਠੀਕ ਹੈ। ਭਾਈ ਮਨੀ ਸਿੰਘ ਜੀ ਨੇ ਹੁਕਮਨਾਮੇ ਭਿਜਵਾਏ ਸੀ ਤੇ ਪਤਾ ਲੱਗ ਰਿਹਾ ਸੀ ਕਿ ਹੁਣ ਕੰਮ ਔਖਾ ਹੋ ਗਿਆ ਹੈ, ਇੱਥੇ ਜ਼ਾਲਮਾਂ ਨੇ ਘੇਰਾ ਪਾ ਦਿੱਤਾ ਹੈ, ਪਰ ਫਿਰ ਵੀ ਹੁਕਮ ਨੂੰ ਮੰਨਦਿਆਂ ਹੋਇਆਂ ਕਈ ਸਿੱਖ ਸੀ ਜਿਹੜੇ, ਕਈ ਸੰਗਤਾਂ ਸੀ, ਉਹ ਫਿਰ ਵੀ ਦੀਵਾਲੀ ਤੇ ਦਰਬਾਰ ਸਾਹਿਬ ਦੇ ਵਿੱਚ ਇਕੱਠੀਆਂ ਹੋਈਆਂ, ਹਨਾ। ਮਤਲਬ ਕਿੰਨੀ ਪਹਿਲ ਦਿੱਤੀ ਜਾਂਦੀ ਸੀ। ਤੇ ਦੂਸਰੇ ਪਾਸੇ ਭਾਈ ਮਨੀ ਸਿੰਘ ਹੁਕਮ ਨੂੰ ਮੰਨਦਿਆਂ ਹੋਇਆਂ, ਉਸ ਅਕਾਲ ਪੁਰਖ ਦੇ ਹੁਕਮ ਵਿੱਚ ਚੱਲਦਿਆਂ ਹੋਇਆਂ, ਆਪਣਾ ਜੀਵਨ ਸਚਿਆਰ ਜਿਉਂਦਿਆਂ ਹੋਇਆਂ, ਤੇ ਉਹਨਾਂ ਨੂੰ ਕਿੰਨੀਆਂ ਸਜ਼ਾਵਾਂ ਦਿੱਤੀਆਂ ਜਾਂਦੀਆਂ, ਫਿਰ ਵੀ ਉਹ ਡੋਲੇ ਨਹੀਂ ਹੈ, ਫਿਰ ਵੀ ਉਹਨਾਂ ਨੇ ਆਪਣਾ ਧਰਮ ਨਹੀਂ ਛੱਡਿਆ ਤੇ ਉਹ ਸਿੱਖੀ ਦੇ ਰਸਤੇ ਤੇ ਚੱਲਦਿਆਂ ਹੋਇਆਂ ਤੇ ਹੋਰਨਾਂ ਨੂੰ ਉਪਦੇਸ਼ ਦਿੰਦੇ ਹੋਏ ਤੇ ਪੂਰਨੇ ਪਾ ਗਏ, ਠੀਕ ਹੈ। ਤੇ ਨਾਲੇ ਉਹ ਸਿਖਾ ਗਏ ਵੀ ਬੰਦ ਬੰਦ ਕਿਸ ਤਰ੍ਹਾਂ ਕੱਟਣਾ ਹੈ। ਜਿੰਨੇ ਵੀ ਸ਼ਹੀਦ ਹੋਏ ਨੇ ਨਾ, ਉਹ ਸਗੋਂ ਸਜ਼ਾਵਾਂ ਦੇਣ ਵਾਲਿਆਂ ਨੂੰ ਸਿਖਾਉਂਦੇ ਨੇ ਕਿ ਅਸੀਂ ਤੁਹਾਨੂੰ ਦੱਸਦੇ ਹਾਂ ਜਿਹੜੀ ਸ਼ਹੀਦੀ ਆ ਉਹ ਕਿਵੇਂ ਪ੍ਰਾਪਤ ਕੀਤੀ ਜਾਂਦੀ ਹੈ, ਤੁਹਾਨੂੰ ਤਾਂ ਪਤਾ ਹੀ ਨਹੀਂ ਹੈ, ਤੁਸੀਂ ਤਾਂ ਕੇਵਲ ਸਜ਼ਾ ਦੇਣ ਵਾਲੇ ਹੋ। ਇੱਕ ਵਾਰ ਸਾਰੇ ਇਹਨਾਂ ਪੰਕਤੀਆਂ ਨੂੰ ਪੜ੍ਹੋ। ਜੋ ਤੋ ਪ੍ਰੇਮ
ਜੋ ਤੋ ਪ੍ਰੇਮ
ਖੇਲਣ ਕਾ ਚਾਓ,
ਖੇਲਣ ਕਾ
ਸਿਰ ਧਰ ਤਲੀ,
ਸਿਰ ਧਰ ਤਲੀ,
ਗਲੀ ਮੇਰੀ ਆਓ,
ਗਲੀ ਮੇਰੀ ਆਓ।
ਇਤ ਮਾਰਗ ਪੈਰ ਧਰੀਜੈ,
ਇਤ ਮਾਰਗ ਪੈਰ ਧਰੀਜੈ,
ਸਿਰ ਦੀਜੈ ਕਾਨ ਨ ਕੀਜੈ,
ਸਿਰ ਦੀਜੈ ਕਾਨ ਨ ਕੀਜੈ।
ਸੂਰਾ ਸੋ ਪਹਿਚਾਨੀਐ,
ਸੂਰਾ ਸੋ ਪਹਿਚਾਨੀਐ।
ਜੋ ਲਰੈ ਦੀਨ ਕੇ ਹੇਤ,
ਜੋ ਲਰੈ ਦੀਨ ਕੇ ਹੇਤ।
ਪੁਰਜਾ ਪੁਰਜਾ ਕੱਟ ਮਰੈ,
ਪੁਰਜਾ ਪੁਰਜਾ ਕੱਟ ਮਰੈ,
ਕਬੂ ਨਾ ਛਾਡੈ ਖੇਤ।
ਕਬੂ ਨ ਛਾਡੈ ਖੇਤ।
ਪੁਰਜਾ ਪੁਰਜਾ ਕੱਟ ਮਰੈ,
ਪੁਰਜਾ ਪੁਰਜਾ ਕੱਟ ਮਰੈ,
ਕਬੂ ਨਾ ਛਾਡੈ ਖੇਤ।
ਕਬੂ ਨ ਛਾਡੈ ਖੇਤ।
ਹਾਂਜੀ, ਇਹ ਪੰਕਤੀ ਆਪਾਂ ਨਾ ਕਈ ਵਾਰ ਪੜ੍ਹੀ ਆ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਕਿਸੇ ਨੂੰ ਪਤਾ ਇਹਦੇ ਬਾਰੇ?
ਹਾਂਜੀ ਬੇਟਾ, ਚਲੋ।
ਭਾਵੇਂ ਸਰੀਰ ਦੇ ਟੋਟੇ ਟੋਟੇ ਹੋ ਜਾਣ, ਫਿਰ ਵੀ ਸਾਨੂੰ ਮੈਦਾਨ ਛੱਡ ਕੇ ਨਹੀਂ ਭੱਜਣਾ।
ਹਾਂ, ਸ਼ਾਬਾਸ਼। ਪੁਰਜਾ ਪੁਰਜਾ ਕੱਟਣ ਤੋਂ ਭਾਵ ਹੈ ਕਿ ਸਰੀਰ ਦਾ ਕੱਲਾ ਕੱਲਾ ਪੁਰਜਾ ਕੱਟ ਦਿੱਤਾ ਜਾਵੇ। ਤੇ ਉਹ ਭਾਈ ਮਨੀ ਸਿੰਘ ਜੀ ਤੇ ਗੱਲ ਢੁਕਦੀ ਹੈ ਨਾ, ਉਹਨਾਂ ਨੇ ਸਰੀਰ ਦਾ ਕੱਲਾ ਕੱਲਾ ਅੰਗ ਕਟਵਾਇਆ, ਪਰ ਉਹ ਮੈਦਾਨ ਨੂੰ ਛੱਡ ਕੇ ਕਦੇ ਵੀ ਨਹੀਂ ਭੱਜੇ। ਇਸ ਕਰਕੇ ਸਾਨੂੰ ਵੀ ਇਸ ਇਤਿਹਾਸ ਤੋਂ ਇਹ ਸਿੱਖਿਆ ਪ੍ਰਾਪਤ ਕਰਨੀ ਚਾਹੀਦੀ ਆ। ਤੇ ਭਾਈ ਮਨੀ ਸਿੰਘ ਜੀ ਦਾ ਇਤਿਹਾਸ ਜਿਹੜਾ ਅੱਜ ਕੰਪਲੀਟ ਹੋ ਗਿਆ ਆ, ਤੇ ਛੇਤੀ ਤੁਹਾਡਾ ਇਸ ਇਤਿਹਾਸ ਦਾ ਟੈਸਟ ਵੀ ਲਿਆ ਜਾਏਗਾ। ਸੋ ਹੁਣ ਸਾਰੇ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।